ਕਬੀਰ ਚੁਗੈ ਚਿਤਾਰੈ ਭੀ ਚੁਗੈ ਚੋਗ ਚੋਗ ਚਿਤਾਰੇ ਚੁਗੈ ਚੋਗ ਚੋਗ ਇਹ ਪੋਲੇ ਪਦ ਚਾਰਨ ਕਰਨੇ ਹਨ ਕਬੀਰ ਚੁਗੈ ਚਿਤਾਰੈ ਭੀ ਚੁਗੈ ਇਥੇ ਵਿਸਰਾਮ ਚੋਗ ਚੋਗ ਚਿਤਾਰੇ ਜੈਸੇ ਬਚ ਰਹਿ ਕੂਜ ਮਨ ਮਾਇਆ ਮਮਤਾ ਰੇ ਜੈਸੇ ਬਚ ਰਹਿ ਕੂਜ ਮਨ ਇਥੇ ਵਿਸਰਾਮ ਮਾਇਆ ਮਮਤਾ ਰੀ ਮਮਤਾਰੀ ਇਕੱਠਾ ਨਹੀਂ ਕਹਿ ਦਿੰਦਾ ਕਬੀਰ ਅੰਬਰ ਕਨ ਹਰਸ਼ਾਇਆ ਬਰਖ ਭਰੇ ਸਾਰ ਤਾਲ ਬਰਖ ਇਥੇ ਯਮ ਕਲਾ ਦਨੀ ਹੈ ਭਰੇ ਸਾਰ ਤਾਲ ਚਾਤ੍ਰਿਕ ਜੋ ਤਰਸਤ ਰਹੈ ਤਿੰਨ ਕੋ ਕੌਣ ਹਵਾਲ ਕਬੀਰ ਚੱਕਈ ਜੋ ਨਿਸ ਬੀਛੁਰੈ ਚੱਕਈ ਪੋਲਾ ਹੀ ਬੋਲਣਾ ਹੈ ਚੱਕਈ ਚਕਵੀ ਦਾ ਆਵਾਜਕ ਹੈ ਕਬੀਰ ਚਕੇ ਜੋ ਨਿਸ ਬਿਚੁਰਾ ਆਏ ਮਿਲੇ ਪਰ ਬਾਤ ਜੋ ਨਰ ਬਿਚੁਰੇ RAM ਸਿਓ ਨਾ ਦੇਨ ਮਿਲੇ ਨਾ ਰਾਤ ਕਬੀਰ ਰਹਿ ਨਾਇਰ ਬਿਸੋਰਿਆ ਰਹੁ ਦੇ ਸੰਖਮਜੂਰ ਦੇਵਲ ਦੇਵਲ ਤਾਹੜੀ ਦੇਸਹਿ ਉਗਵਤ ਸੂਰ ਦੇਸਹਿ ਉਗਵਤ ਸੂਰ ਦਿਸਹਿ ਪਦਤੀ ਥੋੜਾ ਜਿਹਾ ਜਮਕ ਲਾ ਕੇ ਦੇਵਲ ਦੇਵਰ ਤਾੜੀ ਦਿਸਹਿ ਉਗਵਤ ਸੂਰ ਕਬੀਰ ਸੂਤਾ ਕਿਆ ਕਰਹਿ ਜਾਗ ਰੋਇ ਭੈ ਦੁਖ ਜਾ ਕਾ ਬਾਸਾ ਗੁਰਮਹਿ ਸੋ ਕਿਉ ਸੋਵੈ ਸੁਖ ਕਬੀਰ ਸੂਤਾ ਕਿਆ ਕਰਹਿ ਉਠ ਕੇ ਉਠ ਕੇ ਨਾ ਜਪਹਿ ਮੁਰਾਰ ਉਠ ਕੇ ਨਾ ਜਾ ਪਹਿ ਬੁਰਾਰ ਇੱਕ ਦਿਨ ਸੋਵਣ ਹੋਏ ਗੋ ਲਾਂਬੇ ਗੋੜ ਪਸਾਰ ਕਬੀਰ ਸੂਤਾ ਕਿਆ ਕਰਹਿ ਬੈਠਾ ਰਹੁ ਅਰ ਜਾਗ ਜਾ ਕੇ ਸੰਗ ਤੇ ਬੀਛੁਰਾ ਤਾਹੀ ਕੇ ਸੰਗ ਲਾਗ ਕਬੀਰ ਸੰਤ ਕੀ ਗੈਲ ਨਾ ਛੋਡੀਐ ਮਾਰਗ ਲਾਗਾ ਜਾਓ ਪੇਖਤ ਹੀ ਪੁਨੀਤ ਹੋਏ ਐ ਟਿੱਪੀ ਲੱਗੀ ਹੋਈ ਆ ਪੁਨੀਤ ਥੋੜਾ ਜਿਹਾ ਕਸ ਕੇ ਬੋਲਣਾ ਇਹ ਤਾਂ ਜਪੀ ਆ ਨਾ ਕਬੀਰ ਸਾਖਤ ਸੰਗ ਨਾ ਕੀਜੀਐ ਦੂਰਹ ਜਾਈਐ ਭਾਗ ਵਾਸਨ ਕਾਰੋ ਪਰਸੀਐ ਤਉ ਕਛ ਲੱਗੈ ਦਾਗ ਕਬੀਰਾ RAM ਨਾ ਚੇਤਿਓ ਇਥੇ ਕਬੀਰਾ ਅੰਨਾ ਲੱਗਿਆ ਹੋਇਆ ਧਿਆਨ ਨਾਲ ਕਬੀਰਾ ਉਚਾਰਨ ਕਰਨਾ ਕਬੀਰਾ ਰਾਮ ਨਾ ਚੀਤੇਉ ਜਰਾ ਪਹੁੰਚਿਓ ਆਇ ਲਾਗੀ ਮੰਦਰ ਦਵਾਰ ਤੇ ਆਬ ਕਿਆ ਕਾਢਿਆ ਜਾਏ ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ ਤਿਸ ਬਿਨ ਦੂਸਰ ਕੋ ਨਹੀਂ ਏਕੈ ਸਿਰਜਨਹਾਰ ਕਬੀਰ ਫਲ ਲਾਗੇ ਫਲਨ ਪਕਨ ਲਾਗੇ ਆਂਬ जाए पहुचहै खसम का जौ बीच ना खाही कांब कबीर ठाकुर पूजहै मोल ले मन हठ तीर्थ जाहि देखा देखी स्वांग धर भूले भटका खाही कबीर पाहन परमेश्वर किया पूजहै सब संसार इसी तरह ही परमेश्वर उच्चारण करना है कबीर ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ ਇਸ ਪਰਵਾਸੇ ਜੋ ਰਹੇ ਬੂਡੇ ਕਾਲੀ ਧਾਰ ਕਬੀਰ ਕਾਗਦ ਕੀ ਓਬਰੀ ਮਸਕੇ ਕਰਮ ਕਪਾਟ ਪਾਹਨ ਬੋਰੀ ਪ੍ਰਥਮੀ ਪੰਡਿਤ ਪਾੜੀ ਬਾਟ ਕਬੀਰ ਕਾਲ ਕਰੰਤਾ ਅਬਹਿਕਾਰ ਅਬ ਕਰਤਾ ਸੋਇਤਾਲ ਸੋਇਤਾਲ ਇਕੱਠਾ ਹੀ ਪਾਠ ਸੰਪਰਦਾਚ ਪੜਾਇਆ ਜਾਂਦਾ ਹੈ ਵੱਖਰਾ ਲਿਖਿਆ ਹੋਇਆ ਹੈ ਪਾਠ ਇਕੱਠਾ ਕਰਨਾ ਹੈ ਸੋਇਤਾਲ ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ ਕਬੀਰ ਐਸਾ ਜੰਤ ਇਕ ਦੇਖਿਆ ਜੈਸੀ ਧੋਈ ਲਾਖ ਬੀਸੈ ਚੰਚਲ ਬਹੁ ਗੁਨਾ ਮਾਤ ਹੀਨਾ ਨਾਪਾਕ ਨਾਪਾਕ ਇਕੱਠਾ ਹੀ ਬੋਲਣਾ ਹੈ ਨਾਪਾਕ ਨਹੀਂ ਕਹਿਣਾ ਹੈ ਕਬੀਰ ਮੇਰੀ ਬੁੱਧ ਕਾ ਜਮ ਨਾ ਕਰੈ ਤਿਸਕਾਰ ਜਿਨ ਇਹੋ ਜੰਮੂਆ ਸਿਰਜਿਆ ਸੋ ਜਪਿਆ ਪਰਵਤਿਗਾਰ ਪਰਵਤਿਗਾਰ ਕਬੀਰ ਕਸਤੂਰੀ ਭਇਆ ਭਵਰ ਭਈ ਸਾਬਦਾਸ ਜਿਉ ਜੋ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ ਕਬੀਰ ਗਹਿ ਗਚ ਪਰਿਉ ਕੁਟੰਬ ਕੈ ਕਾਂਠੈ ਰਹਿ ਗਇਓ ਰਾਮ ਕਾਂਠੈ ਰਹਿ ਗਇਓ ਰਾਮ ਆਏ ਪਰੇ ਧਰਮ ਰਾਇ ਕੀ ਵਿਚ ਹੈ ਧੂਮਾ ਧਾਮ ਕਬੀਰ ਸਾਖਤ ਤੇ ਸੂਕਰ ਭਲਾ ਰਾਖੈ ਆਛਾ ਗਾਉ ਓਹ ਸਾਖਤ ਬਪੁਰਾ ਮਰ ਗਿਆ ਕੋਈ ਨਾ ਲਹਿਣਾਉ ਕਬੀਰ ਕੌਡੀ ਕੌਡੀ ਜੋਰ ਕੈ ਜੋਦੇ ਲੱਖ ਕਰੋਰਾ ਚਲਤੀ ਬਾਰ ਨਾ ਕਛ ਮਿਲੇਉ ਲਈ ਲੰਗੋਟੀ ਤੋਰਾ ਕਬੀਰ ਬੈਸਨੂ ਹੂਆ ਤਾਂ ਕਿਆ ਭਇਆ ਮਾਲਾ ਮੇਲੀ ਚਾਰ ਬਾਹਰ ਕੰਚਨ ਬਾਹਰਾ ਭੀਤਰ ਭਰੀ ਪੰਗਾਰ ਬਾਹਰ ਕੰਚਨ ਬਾਹ ਬਾਰਹਾ ਬਾਹਰ ਕੰਚਨ ਬਾਰਹਾ ਭੀਤਰ ਭਰੀ ਪੰਗਾਰ ਕਬੀਰ ਰੋੜਾ ਹੋਏ ਰਹੋ ਬਾਟਕਾ ਤਜ ਮਨ ਕਾ ਅਭਿਮਾਨ ਤਜ ਮਨ ਕਾ ਅਭਿਮਾਨ ऐसा कोई दास होए ताहि मिलाए भगवान कबीर रूड़ा हुआ ता क्या भया पंथी को दुख दे ऐसा तेरा दास है जो धरनी महखे कबीर खेह हुई तो क्या भया जो उठ उड़ लग अंग ਹਰ ਜਨ ਐਸਾ ਚਾਹੀਏ ਜੋ ਪਾਨੀ ਸਰਬੰਗ ਕਬੀਰ ਪਾਨੀ ਹੂਆ ਤਾਂ ਕਿਆ ਭਇਆ ਸਿਦਾ ਤਾਤਾ ਹੋਏ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਊਚ ਭਵਨ ਕਨ ਕਾਮਨੀ ਸਿਖਰ ਤਜਾ ਫਹਿਰਾਈ ਤਾਤੀ ਪਲੀ ਮਧੂ ਕਰੀ ਸੰਤ ਸੰਗ ਗੁਣ ਗਾਏ ਕਬੀਰ ਪਾਟਣ ਤੇ ਊਜਰ ਭਲਾ RAM ਭਗਤ ਜਿਹ ਠਾਏ RAM ਸਨੇਹੀ ਬਾਹਰਾ ਜਾਮਪੁਰ ਮੇਰੇ ਭਾਏ ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੋਨ ਕੇ ਘਾਟ ਤਹ ਕਬੀਰ ਮਟ ਕੀਆ ਖੋਜਤ ਮੋਨ ਜਨ ਬਾਟ कबीर जैसी उपजी पेड़ते जौ तैसी निबहै ओड़ हीरा किसका बापुरा पुज्य है ना रतन करोड़ पुज्य है ना रतन करोड़ पुज्य कस की बोलना है कबीरा एक अचंबा देखेओ अचंबा इस तरह बोलना है कबीरा एक अचंबा देखेओ हीरा हाट बिकाए ਬਣ ਜਨ ਹਾਰੇ ਬਾਹਰਾ ਕੌਡੀ ਬਦਲੇ ਜਾਏ ਕਬੀਰਾ ਜਹ ਗਿਆਨ ਤਹਿ ਧਰਮ ਹੈ ਜਹ ਝੂਠ ਤਹਿ ਪਾਪ ਜਹ ਲੋਭ ਤਹਿ ਕਾਲ ਹੈ ਜਹ ਖਿਮਾ ਤਹਿ ਆਪ ਕਬੀਰ ਮਾਇਆ ਤਜੀ ਤਾ ਕਿਆ ਭਇਆ ਜੋ ਮਾਨ ਤਰਿਆ ਨਹੀਂ ਜਾਏ ਮਾਨ ਮੁਨੀ ਮੋਨਵਾਰ ਗਲੇ ਮਾਨ ਪਤੀਮ ਕਲਾ ਦੋ ਮਾਨ ਮੁਨੀ ਮਨਵਰ ਗਲੇ ਮਾਨ ਸਵੇ ਕੋ ਖਾਏ ਮਾਨ ਸਵੇ ਕੋ ਖਾਈ ਕਬੀਰ ਸਾਚਾ ਸਤਗੁਰ ਮੈਂ ਮਿਲਿਆ ਸ਼ਬਦ ਜੋ ਬਾਹਿਆ ਏਕ ਕਬੀਰ ਲਾਗਤ ਹੀ ਭੋਏ ਮਿਲ ਗਿਆ ਇੱਥੇ ਕਬੀਰ ਪਦ ਨਹੀਂ ਹੈ ਕਬੀਰ ਸਾਚਾ ਸਤਗੁਰ ਮੈਂ ਮਿਲਿਆ ਸ਼ਬਦ ਜੋ ਵਾਹਿਆ ਏਕ ਲਾਗਤ ਹੀ ਭੁਏ ਮਿਲ ਗਿਆ ਪਰਿਆ ਕਲੇਜੇ ਛੇਕ ਕਬੀਰ ਸਾਚਾ ਸਤਗੁਰ ਕਿਆ ਕਰੈ ਜੋ ਸਿੱਖਾ ਮਹਿ ਚੂਕ ਅੰਦੇ ਏਕ ਨ ਲੱਗਈ ਜਿਉ ਬਾਸ ਬਜਾਈਐ ਫੂਕ